ਉਹ ਸਮਾਨ ਲੈ ਕੇ ਕੀ ਮਾਹੌਲ ਹੈ?
ਹਜ਼ਾਰੇ ਪਿੰਡ ਤੋਂ ਆ ਜੀ ਅਸੀਂ।
ਹਾਂ।
ਤੇ ਮਾਹੌਲ ਥੋੜਾ ਗਰਮ ਲੱਗਿਆ ਸੀ, ਮੇਨ ਮੇਨ ਸਮਾਨ ਕੱਢਦੇ ਪਿਆ ਦਾ, ਹੋਰ ਕੋਈ ਜ਼ਿਆਦਾ ਨਹੀਂ ਸਮਾਨ ਕੱਢਿਆ ਜੀ।
ਬਾਕੀ ਹੌਸਲੇ 'ਚ ਤਿਆਰੀਆਂ ਕਰ ਰਹੇ ਹੋ ਬਸ ਬਾਕੀ ਹੈ ਨਾ?
ਹਾਂਜੀ, ਆਪਦਾ ਸਮਾਨ ਕੱਢੀ ਜਾਂਦੇ ਆ, ਹੋਰ ਤਾਂ ਜੇ ਪਤਾ ਨਹੀਂ ਕੀ ਬਣਨਾ ਹੈ, ਲੱਗੇ ਜਾਂ ਨਾ ਲੱਗੇ, ਬਸ ਸਮਾਨ ਜ਼ਰੂਰੀ ਆ, ਬਸ ਅਸੀਂ ਕੱਢਦੇ ਪਿਆ ਜੀ।
ਕੀ ਨਾਮ ਹੈ ਤੁਹਾਡਾ, ਕਿਹੜੇ ਪਿੰਡ ਤੋਂ ਆਏ ਹੋ?
ਕੁਲਵਿੰਦਰ ਸਿੰਘ ਹਜ਼ਾਰੇ ਦਾ ਜੀ।
ਮਗਰ ਕਿੰਨੇ ਕੁ ਲੋਕ ਸਮਾਨ ਕੱਢ ਰਹੇ?
ਕਿੰਨੇ ਕੁ ਲੋਕ ਹੋ ਰਹੇ?
ਲੋਕ ਸਮਾਨ ਕੱਢੀ ਜਾਂਦੇ, ਤਕਰੀਬਨ ਬਹੁਤ ਜ਼ਿਆਦਾ ਹੀ ਕੱਢੀ ਜਾਂਦੇ ਲੋਕ, ਵਾਧੂ ਕੱਢੀ ਜਾਂਦੇ ਜੀ।
ਹਾਂ, ਮੇਨ ਤਾਂ ਹੈ ਵੀ ਸੁਰੱਖਿਆ, ਸਮਾਨ ਜਿਹੜਾ ਬੱਚਿਆਂ ਨੂੰ ਬਾਹਰ ਕੱਢਣਾ ਤੇ ਉਹਦੇ ਕਰਕੇ।
ਬੱਚਿਆਂ ਨੂੰ ਤਾਂ ਜ਼ਰੂਰੀ ਹੈ ਜੀ, ਅੱਗੇ ਬਾਕੀ ਸਮਾਨ ਤਾਂ ਚਲੋ ਬਣ ਜਾਊਗਾ, ਬੱਚਿਆਂ ਦਾ ਫਿਰ ਔਖਾ ਹੋ ਜਾਣਾ, ਫਿਰ ਬੱਚਿਆਂ ਦਾ ਜ਼ਰੂਰੀ ਹੈ ਨਾ ਫਿਰ ਸਾਰਾ।
ਹਾਂ, ਕਿੰਨੇ ਕੁ ਲੋਕ ਤੁਹਾਡੇ ਹੁਣ ਤੱਕ ਨਿਕਲ ਗਏ ਉੱਥੋਂ ਪਿੰਡੋਂ?
ਹਾਂਜੀ, ਬਹੁਤ ਬਹੁਤ ਨਿਕਲ ਗਿਆ ਜੀ, ਅਜੇ ਨਿਕਲੀ ਜਾਂਦੇ ਆ ਹੋਰ ਅੱਗੇ ਗੱਟੀਆਂ ਦਾ ਰਾਜੋ ਗੱਟੀ ਸਾਰੇ ਜਗ੍ਹਾ ਤੇ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਿਆ ਵੀ ਉਧਰ?
ਸਾਨੂੰ ਤਾਂ ਸਵੇਰੇ ਪਤਾ ਲੱਗਿਆ ਅੱਜ ਜੀ, ਕਹੀ ਜਾਂਦੇ ਸੀ ਵੀ ਸਮਾਨ ਰੱਖ ਲਈਏ ਉੱਤੇ।
ਹਾਂ,
ਹਾਂਜੀ, ਠੀਕ।
ਹੋਰ ਕਿੰਨੇ ਕੁ ਤੁਹਾਡੇ ਕੋਲ ਅਨਾਉਂਸਮੈਂਟ ਵੀ ਹੋਈ ਆਰਮੀ ਵੱਲੋਂ ਜਾਂ ਕੋਈ?
ਨਹੀਂ, ਲੌਸਮੈਂਟ ਕਿਤੇ ਨਹੀਂ ਹੋਈ, ਕੁਛ ਨਹੀਂ ਹੋਇਆ, ਲੌਸਮੈਂਟ ਕੋਈ ਨਹੀਂ ਹੋਈ, ਆਪੋ ਆਪਦੀ ਮਰਜ਼ੀ ਨਾਲ ਲੋਕ ਕੱਢੀ ਜਾਂਦੇ ਸਮਾਨ ਵੀ, ਮਤਲਬ ਅਜੇ ਲੌਸਮੈਂਟ ਨਹੀਂ ਹੋਈ, ਹਜ਼ਾਰੇ ਪਿੰਡ ਦੇ ਆ, ਲੌਸਮੈਂਟ ਕੋਈ ਨਹੀਂ ਹੋਈ ਜੀ।
ਬਾਕੀ ਪਿੰਡਾਂ ਦੇ ਵੀ ਕੱਢਣ ਦੇ ਸਾਰੇ?
ਸਾਰੇ ਪਿੰਡਾਂ ਦੇ ਕੱਢੀ ਜਾਂਦੇ ਜੀ। ਇਹਨਾਂ ਮੁੰਡੇ ਦੀ ਬਣਾ ਲਓ ਵੀਡੀਓ ਥੋੜ੍ਹੀ।
ਕੀ ਗੱਲ ਬਣੀ ਵੀਰੇ? ਬੰਦ ਕਰ ਦੇ।
ਗੱਲ ਵੀਰੇ, ਮਾਹੌਲ ਥੋੜਾ ਖਰਾਬ ਹੈ ਨਾ, ਬਾਰਡਰ ਦੇ ਇਲਾਕੇ ਹੈਗੇ ਆ,
ਅੱਛਾ ਜੀ।
ਉਹਦੇ ਕਾਰਨ ਸਮਾਨ ਥੋੜਾ ਅਸੀਂ ਦੂਰ ਲੈ ਕੇ ਚੱਲੇ ਆ। ਅਸੀਂ ਬਿਲਕੁਲ ਬਾਰਡਰ ਦੇ ਨੇੜੇ ਹੀ ਬੈਠੇ ਆ।
ਓਕੇ।
ਮਾਹੌਲ ਕਿਸ ਟਾਈਮ ਵੀ ਖਰਾਬ ਹੋ ਸਕਦਾ ਹੈ, ਨਿਕਲਣਾ ਸਾਨੂੰ ਔਖਾ ਹੋ ਜਾਣਾ ਨਾ।
ਆਪਣੇ ਆਪ ਲੈ ਕੇ ਚੱਲੇ, ਕੋਈ ਆਦੇਸ਼ ਹੋਏ ਨੇ ਜੀ?
ਕੁਝ ਆਦੇਸ਼ ਵੀ ਹੋਏ ਨੇ, ਕੋਈ ਆਪਣੀ ਮਰਜ਼ੀ ਨਾਲ ਲੈ ਕੇ ਚੱਲੇ ਆ।
ਕਿਹਨਾਂ ਨੇ ਕਿਹਾ ਤੁਹਾਨੂੰ ਵੀ ਸਮਾਨ ਦੂਰ ਕਰ ਲਓ?
ਵੈਸੇ ਤਾਂ ਸਾਨੂੰ ਕਿਹਾ ਤਾਂ ਕਿਸੇ ਨੇ ਨਹੀਂ ਸਮਾਨ ਬਾਰੇ, ਬਾਕੀ ਜੇ ਮਾਹੌਲ ਦੇਖ ਕੇ ਅਸੀਂ ਸਾਰੇ ਲੈ ਕੇ ਚੱਲੇ, ਇੱਕ ਦੂਜੇ ਨੂੰ ਦੇਖ ਕੇ ਲੈ ਕੇ ਜਾ ਰਹੇ ਸਰ।
ਅੱਛਾ ਜੀ।
ਕਿੰਨੇ ਕੁ ਲੋਕ ਚਲੇ ਗਏ ਨੇ ਤੇ ਕਿੰਨੇ ਕੁ ਵਿੱਚ ਨੇ ਜੀ?
ਤਕਰੀਬਨ ਕਾਫੀ ਲੋਕ ਚਲੇ ਗਏ ਆ ਤੇ ਕੁਛ ਅਜੇ ਜਾ ਰਹੇ ਆ।
ਇਹ ਯਾਰੇ ਤੋਂ ਹੈ, ਯਾਰਾ ਤੋਂ।
ਸਮਾਨ ਲੈ ਕੇ ਆ ਰਹੇ ਇੱਥੋਂ ਤੁਸੀਂ, ਕੀ ਕੁਛ ਹਦਾਇਤਾਂ ਜਾਰੀ ਹੋਈਆਂ ਕਿ ਵੈਸੇ ਲਿਆ ਰਹੇ?
ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਪਿੰਡ ਗੰਧੂ ਗੁਰਜਾ ਤੋਂ ਹਾਂ।
ਅੱਛਾ, ਸਮਾਨ ਕਿਸੇ ਦਾ ਲਿਆ ਰਹੇ, ਆਪਣੇ ਰਿਸ਼ਤੇਦਾਰ?
ਹਾਂ, ਹਾਂਜੀ ਹਾਂਜੀ।
ਅੱਛਾ, ਕੀ ਉਹਨਾਂ ਨੇ ਕਿਹਾ ਹੈਗਾ ਵੀ ਜੰਗ ਜੁੰਗ ਦਾ ਮਾਹੌਲ, ਕੀ ਕਾਰਨ ਉਹਦੇ ਕਰਕੇ ਲਿਆ ਰਹੇ ਹੋ, ਖਾਲੀ ਕਰ ਰਹੇ ਹੋ?
ਹਾਂਜੀ, ਜੰਗ ਦਾ ਮਾਹੌਲ।
ਆਪਦੀ ਮਰਜ਼ੀ ਨਾਲ ਚੱਲਿਓ ਜੀ।
ਹਾਂ।
ਰਹਿਣ ਵਾਲੇ ਸਰਹੱਦੀ ਏਰੀਏ ਰਹਿਣ ਵਾਲੇ।
ਅਸੀਂ ਬਿਲਕੁਲ ਬਾਰਡਰ ਦੇ ਉੱਤੇ ਬੈਠੇ ਆ।
ਹਾਂ, ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕਿਸ ਤਰ੍ਹਾਂ ਦਾ ਹੁਣ?
ਮਾਹੌਲ ਤਾਂ ਬਿਲਕੁਲ ਅਜੇ ਤੱਕ ਤਾਂ ਵੇਖੋ ਵਿਖਾਈ ਹੈਗਾ ਹਰਾ ਵੀ ਕੋਈ ਕਹਿ ਰਿਹਾ ਵੀ ਲਾਗੀ ਲਾਗੀ, ਕੋਈ ਅਜੇ ਤੱਕ ਕਿਸੇ ਨੇ ਮੰਨ ਲੈ ਵੀ ਇਹ ਨਹੀਂ ਕਿਹਾ ਵੀ ਤੁਸੀਂ ਪਿੱਛੇ ਚਲੇ ਜਾਓ।
ਹੂੰ ਹੂੰ ਜੇ ਜੰਗ ਲੱਗ ਜਾਂਦੀ ਹੈ ਤੇ ਕੀ ਕੋਈ ਸਹਿਯੋਗ ਦਿੱਤਾ ਜਾਏਗਾ ਆਪਣੇ ਵੱਲੋਂ?
ਅਸੀਂ ਪੂਰਾ ਸਹਿਯੋਗ ਦੇਣ ਨੂੰ ਤਿਆਰ ਬੈਠੇ ਆ।
ਹੂੰ ਹੂੰ ਹੂੰ
ਅੱਧਾ ਫੌਜੀ ਹਾਂ ਮੈਂ।
ਤੁਹਾਡਾ ਪਿੰਡ ਕਿਹੜਾ?
ਸਾਬਕਾ ਫੌਜੀ ਦੇ ਪਹਿਲਾਂ ਵੀ ਲੜੇ ਹੋ ਤੁਸੀਂ?
ਹਾਂਜੀ, ਸਾਬਕਾ ਫੌਜੀ ਸਮਝ ਲੈ ਮੈਂ। ਨਹੀਂ ਲੜੇ ਨਹੀਂ, ਮੈਂ ਵੈਸੇ ਇਹ ਏਰੀਏ 'ਚ ਰਹਿ ਰਿਹਾ, ਮੈਨੂੰ ਪਤਾ ਹੈ।
ਹਾਂ, ਅੱਛਾ ਅੱਛਾ।
ਹਾਂਜੀ, ਬਾਕੀ ਮੰਨ ਲੈ ਅਸੀਂ ਲੜਨ ਵਾਸਤੇ ਤਿਆਰ ਬੈਠੇ ਹਾਂ।
ਹੁਣ ਹੂੰ ਹੂੰ ਹੂੰ
ਹਾਂ, ਜਿੰਨੇ ਵੀ ਤਾਂ ਸਾਡੇ ਗੱਟੀ ਏਰੀਏ ਦੇ ਲੋਕ ਬੈਠੇ, ਨੌਜਵਾਨ ਮੁੰਡੇ ਨੇ, ਮੈਂ ਇਹਨਾਂ ਨੂੰ ਇਹ ਬੇਨਤੀ ਕਰਨਾ ਆ ਕਿ ਹਿੰਮਤ ਨਾ ਹਾਰੋ, ਲੜਨ ਵਾਸਤੇ ਤਿਆਰ ਰਹੋ।
ਆਰਮੀ ਦਾ ਸਹਿਯੋਗ ਦਿਓਗੇ?
ਆਰਮੀ ਦਾ ਅਸੀਂ ਸਹਿਯੋਗ ਦੇਵਾਂਗੇ ਬਿਲਕੁਲ।
ਬਿਲਕੁਲ।
ਅਸੀਂ ਆਰਮੀ ਦੇ ਬਿਲਕੁਲ ਨਾਲ ਖੜੇ ਹਾਂ।
ਕੀ ਨਾਂ ਕੀ ਹੈ ਤੁਹਾਡਾ?
ਆਰਮੀ ਦੇ ਨਾਲ ਮੇਰਾ ਨਾਮ ਬਲਦੇਵ ਸਿੰਘ ਹੈ ਜੀ।
ਦੁਸ਼ਮਣਾਂ ਨਾਲ ਨਜਿੱਠਿਆ ਜਾਏਗਾ ਬਿਲਕੁਲ।
ਹਾਂਜੀ, ਬਿਲਕੁਲ ਅਸੀਂ ਲੜਾਂਗੇ ਨਾਲ, ਅਸੀਂ ਤਿਆਰ
ਠੀਕ।
ਪਿੰਡ ਕਿਹੜਾ?
ਪਰ ਤਿਆਰ ਬੈਠੇ ਹਾਂ।
ਪਿੰਡ ਕਿਹੜਾ ਤੁਹਾਡਾ?
ਹਜ਼ਾਰਾ ਪਿੰਡ 'ਚ ਸਾਡਾ।
ਇਹ ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆ ਰਹੇ ਤੁਸੀਂ ਸਮਾਨ?
ਅਸੀਂ ਝੁੱਗੇ ਯਾਰਾ ਸਿੰਘ ਵਾਲੇ ਰਹਿੰਦੇ ਆ।
ਹਾਂਜੀ, ਤੇ ਕੀ ਅੱਜ ਜਿਹੜਾ ਸਮਾਨ ਚੁੱਕਣਾ ਪੈ ਰਿਹਾ, ਕੀ ਕਰਦੇ?
ਝੁੱਗੇ ਯਾਰਾ ਵਿੱਚ ਇਹ ਸਮਾਨ ਦਾ ਵੈਸੇ ਵੇਖਿਆ ਜਾਵੇ ਤਾਂ ਵੀ ਲੋਕ ਪਹਿਲਾਂ ਵਾਲੇ ਗੱਲਾਂ, ਕੋਈ ਲੋਕ ਡਰੇ ਹੋਏ ਸੀ ਪਹਿਲਾਂ ਵਾਲੇ, ਕਿਵੇਂ ਪਹਿਲਾਂ ਹੋਇਆ ਹੈ। ਵੈਸੇ ਤਾਂ ਕੰਮ ਜੋ ਪ੍ਰਧਾਨ ਮੰਤਰੀ ਨੇ ਕੀਤਾ ਸਹੀ ਵਧੀਆ ਕੀਤੀ ਖੜਾ ਹੈ, ਕੰਮ ਬਹੁਤ ਵਧੀਆ ਹੀ ਹੈ ਵੀ ਰੋਜ਼ ਤੱਕ ਯੱਬ ਤਾਂ ਨਿਕਲ ਜਾਏਗਾ।
ਹਾਂ ਹਾਂ
ਰੋਜ਼ ਦਾ ਕਿਹੜਾ ਵੀ ਖਰਾਬ ਕੀਤੀ ਰੱਖਦੇ, ਕਦੇ ਕਿੱਧਰ ਅੱਤਵਾਦੀ ਤੁੰਨ ਦਿੰਦੇ, ਕਦੇ ਕਿੱਧਰ ਲਾ ਦਿੰਦੇ, ਅੱਤਵਾਦੀ ਲਾ ਦਿੰਦੇ, ਕਿਹੜੇ ਗੁੱਠ ਤੇ ਲਾ ਦਿੰਦੇ, ਤੇ ਇੱਕ ਵਾਰੀ ਵੇਖ ਹੀ ਲੈਂਦੇ ਫਿਰ ਇਹਨਾਂ ਨੂੰ ਹੋਰ ਕੀ ਹੈ।
ਹਾਂ ਹਾਂ ਹੁਣ ਮਾਹੌਲ ਕਿਸ ਤਰ੍ਹਾਂ ਦਾ, ਜਿਹੜਾ ਸਮਾਨ ਚੱਕੀ ਆ ਰਿਹਾ, ਲੋਕ ਖਾਲੀ ਕਰੀ ਜਾ ਰਹੇ,
ਉਹ ਮਾੜਾ ਮੋਟਾ ਜੀ ਕਿਹੜੇ ਲੋਕੀ ਮੋਢੇ ਮੋਢੇ ਤਾਂ ਬੈਠੇ ਨਾ, ਤੇ ਉਹ ਲੱਗ ਪਏ, ਜਨਤਾ ਲੱਗੀ ਕਰ।
ਕਿ ਨਿਕਲਣਾ ਮੁਸ਼ਕਲ ਹੋ ਜਾਂਦਾ।
ਬਾਕੀ ਇੰਨਾ ਹੈਗਾ ਵੀ ਨਿਕਲਣਾ ਔਖਾ ਹੋ ਜਾਣਾ, ਵੀ ਸਾਡੇ ਕੋਲ ਹੋਰ ਸਾਧਨ ਹੀ ਕੋਈ ਨਹੀਂ ਗਏ, ਇਹੋ ਪੁਲ ਹੀ ਸਾਡੇ ਕੋਲ ਹੈਗੀ ਇੱਕੋ। ਸਾਨੂੰ ਵੀ ਜ਼ਿਆਦਾ ਇਹ ਪੁਲ ਤੇ ਹੈਗਾ ਜ਼ਿਆਦਾ, ਜਾਂ ਹੋਰ ਪੁਲ ਦਾ ਕੋਈ ਬੰਦੋਬਸਤ ਕੀਤਾ ਜਾਂਦਾ ਤਾਂ ਸਾਡੇ ਲੋਕ ਇੱਧਰ ਛੇਤੀ ਜਾਣ ਵਾਲੇ ਨਹੀਂ ਹੈਗੇ। ਜਨਤਾ ਨੇ ਇੱਥੇ ਹੀ ਬੈਠਾ ਰਹਿਣਾ ਇਹੀ। ਅਜੇ ਵੀ ਜਨਤਾ ਬੈਠੀ ਏ, ਜਾਣਾ ਨਹੀਂ ਚਾਹੁੰਦੀ, ਪਰ ਸਾਨੂੰ ਰਸਤਾ ਇੱਕੋ ਲੱਗਦਾ, ਪੁਲ ਲੱਗਦੀ ਏ। ਇਹਦੇ ਵਿੱਚ ਸਾਨੂੰ ਇਹੋ ਡਰ ਹੈਗਾ ਵੀ ਪੁਲ ਦਾ ਖਤਰਾ ਬਣ ਸਕਦਾ ਹੈ। ਹੋਰ ਸਾਨੂੰ ਉਧਰ ਕੋਈ ਪੁਲ ਅੱਗੇ ਕਿਤੇ ਬਣਦੀ, ਪੁਲ ਬਣ ਜਾ, ਸਾਨੂੰ ਕੋਈ ਖਤਰਾ ਨਹੀਂ ਗਾ। ਇੱਥੇ ਸਾਡੇ ਵਿੱਚ ਤਿਆਰ ਗਿਆ ਟਾਈਮ ਅਸੀਂ ਵੀ ਜ਼ਿਮੀਂਦਾਰ ਬੈਠੇ ਆ, ਵਿੱਚ ਪੈਲੀਆਂ ਦੇ ਬੈਠੇ ਆ, ਖੇਤਾਂ ਦੇ ਵਿੱਚ ਬੈਠੇ ਆ, ਪਿੰਡਾਂ ਦੇ ਵਿੱਚ ਬੈਠੇ ਹੋਏ, ਤੇ ਕੋਈ ਐਡੀ ਨਹੀਂ ਵੀ ਯਾਨੀ ਕਿ ਹਾਂ।
ਬਾਬਾ ਜੀ, ਅਰਦਾਸ ਬੇਨਤੀ ਕਰੀਏ ਅਕਾਲ ਪੁਰਖ ਅੱਗੇ ਵੀ ਘਰ ਘਰ ਸੁੱਖ ਹੋਵੇ, ਚਾਰੇ ਪਾਸੇ ਸ਼ਾਂਤੀ ਹੋਵੇ। ਜਿਵੇਂ ਭਾਰਤ ਨੇ ਰਾਤ pakistan ਤੇ ਹਮਲਾ ਕੀਤਾ ਬਾਬਾ ਜੀ, ਹੁਣ ਜੰਗ ਲੱਗਣੀ ਨਾ ਲੱਗਣੀ ਉਸ ਅਕਾਲ ਪੁਰਖ ਦੇ ਹੱਥ 'ਚ ਆ। ਪਰ ਸਾਨੂੰ ਤਾਂ ਬਾਬਾ ਜੀ ਇਸ ਦੇਸ਼ ਦੇ ਹੁਕਮਰਾਨਾਂ ਨੇ ਪਹਿਲਾਂ ਹੀ ਇੰਨੀਆਂ ਜੰਗਾਂ ਦਿਖਾਤੀਆਂ, ਸਾਡੇ ਵਾਸਤੇ ਕੋਈ ਨਵੀਂ ਜੰਗ ਨਹੀਂ ਹੈਗੀ ਇਹ। ਜਦੋਂ ਆਪਾਂ ਦਿੱਲੀ ਗਏ ਸੀ ਹੱਕ ਮੰਗਣ, ਉਦੋਂ ਵੀ ਸਾਡੇ ਨਾਲ ਇਹਨਾਂ ਨੇ ਦੁਸ਼ਮਣ ਵਾਲਾ ਵਤੀਰਾ ਕੀਤਾ, ਸਿੱਧੇ ਗੋਲੀਆਂ ਮਾਰਨੀ, ਬੰਬ ਮਾਰਨੇ। ਹੁਣ ਸੰਭੂ ਬਾਰਡਰ ਤੇ ਤੁਸੀਂ ਦੇਖ ਹੀ ਸਕਦੇ ਹੋ ਕਿੰਨੀ ਕਿੰਨੀ ਗਿਣਤੀ 'ਚ ਡਰੋਨਾਂ ਨਾਲੇ ਬੰਬ ਸਿੱਟਦੇ ਸੀ ਸਾਡੇ ਉੱਤੇ। ਵੀ ਅਸੀਂ ਕੋਈ ਪਹਿਲੀ ਜੰਗ ਨਹੀਂ ਦੇਖਾਂਗੇ। ਸਾਨੂੰ ਤਾਂ ਇਸ ਦੇਸ਼ ਦੇ ਹੁਕਮਰਾਨਾਂ ਨੇ ਪਹਿਲਾਂ ਬਹੁਤ ਜੰਗਾਂ ਦਿਖਾਤੀਆਂ। 47 'ਚ ਸਾਡੇ ਬਜ਼ੁਰਗਾਂ ਨੇ ਦੇਖੀਆਂ, ਫਿਰ 84 ਵਾਲਾ ਦੌਰ ਦੇਖਿਆ, ਉਹ ਕੋਈ ਸਾਡੇ ਵਾਸਤੇ ਜੰਗ ਤੋਂ ਘੱਟ ਨਹੀਂ ਸੀਗਾ ਜਦੋਂ ਸਾਡੀ ਨਸਲ ਕੁਸ਼ੀ ਕੀਤੀ ਗਈ। ਫਿਰ ਸਾਡੇ ਮੁੰਡੇ ਮਾਰੇ ਗਏ, ਦੀਪ ਸਿੱਧੂ ਮਾਰਿਆ ਗਿਆ, ਸਿੱਧੂ ਮੂਸੇਵਾਲਾ ਮਾਰਿਆ ਗਿਆ, ਸ਼ੁਭਕਰਨ ਦੇ ਸਿੱਧੀ ਗੋਲੀ ਮਾਰੀ ਗਈ ਖਨੌਰੀ ਬਾਰਡਰ ਦੇ ਉੱਤੇ। ਉਹ ਕੋਈ ਸਾਡੇ ਵਾਸਤੇ ਜਦੋਂ ਕੋਈ ਸਾਡਾ ਸਾਡੇ ਤੋਂ ਦੂਰ ਹੁੰਦਾ, ਉਹ ਕੋਈ ਸਾਡੇ ਵਾਸਤੇ ਜੰਗ ਤੋਂ ਘੱਟ ਨਹੀਂ ਹੁੰਦਾ। ਪਰ ਫੇਰ ਵੀ ਬਾਈ ਅਰਦਾਸ ਬੇਨਤੀ ਕਰੀਏ, ਫੌਜੀ ਵੀਰਾਂ ਲਈ ਕਰੀਏ, ਜੇ ਕੋਈ ਇੱਧਰ ਦਾ ਫੌਜੀ ਮਰਦਾ ਹੈ ਚਾਹੇ ਉੱਧਰ ਦਾ ਮਰਦਾ, ਮਰਨਗੇ ਸਾਡੀਆਂ ਮਾਵਾਂ ਦੇ ਪੁੱਤ। ਵੀ ਘਰ ਘਰ ਸੁੱਖ ਹੋਵੇ, ਚਾਰੇ ਪਾਸੇ ਸ਼ਾਂਤੀ ਹੋਵੇ, ਅਕਾਲ ਪੁਰਖ ਮਿਹਰ ਭਰਿਆ ਹੱਥ ਰੱਖੇ ਸੰਗਤ ਤੇ ਵੀ, ਇੱਧਰਲੇ ਦੇਸ਼ ਤੇ ਵੀ ਤੇ ਉੱਧਰਲੇ ਦੇਸ਼ ਤੇ ਵੀ। ਸਾਰੇ ਅਰਦਾਸ ਬੇਨਤੀ ਕਰੀਏ ਭਾਈ। ਪਰ ਦੇਸ਼ ਦੇ ਹੁਕਮਰਾਨਾਂ ਨੇ ਸਾਨੂੰ ਬਹੁਤ ਜੰਗਾਂ ਪਹਿਲਾਂ ਦਿਖਾਤੀਆਂ, ਸਾਡੇ ਵਾਸਤੇ ਕੋਈ ਨਵੀਂ ਜੰਗ ਨਹੀਂ ਹੋਊਗੀ। ਪਰ ਅਸੀਂ ਫੇਰ ਵੀ ਸੂਰਮੇ ਬਣ ਕੇ ਨਿੱਤਰਾਂਗੇ ਜੇ ਵਾਹਿਗੁਰੂ ਨੇ ਮਿਹਰ ਕਰੀ ਕੋਈ ਸੇਵਾ ਸਾਡੀ ਲਈ। ਤੇ ਇਸ ਕਰਕੇ ਭਾਈ ਚੜ੍ਹਦੀ ਕਲਾ 'ਚ ਰਹੋ, ਤੇ ਅਰਦਾਸ ਬੇਨਤੀ ਜ਼ਰੂਰ ਕਰੋ ਅਕਾਲ ਪੁਰਖ ਅੱਗੇ ਸੁੱਖ ਸ਼ਾਂਤੀ ਦੀ।
ਅੱਜ ਰਾਤ ਕਰੀਬ 1:30 ਵਜੇ ਦੇ ਅਸਮਾਨ ਦੇ ਵਿੱਚੋਂ ਕੁਝ ਡਿੱਗਣ ਦਾ ਪਤਾ ਲੱਗਾ ਤੇ ਸਾਨੂੰ ਵੀ ਫੋਨ ਆਏ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਫੋਨ ਆਏ। ਇੱਕ ਸਾਡੇ ਪਿੰਡ ਅਸ਼ੋਕ ਕੁਮਾਰ ਚਾਚਾ ਜੀ ਦਾ ਘਰ ਹੈ, ਉਹਨਾਂ ਦੇ ਘਰ ਦੇ ਵਿੱਚ ਅਸਮਾਨ ਤੋਂ ਕੋਈ ਚੀਜ਼ ਡਿੱਗੀ ਹੈ ਤੇ ਜਿਵੇਂ ਇਸ ਵੇਲੇ ਭਾਰਤ ਤੇ pakistan ਦੇ ਹਾਲਾਤ ਬਣੇ ਹੋਏ ਆ, ਉਹਨੂੰ ਦੇਖਦੇ ਹੋਏ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਜਦੋਂ ਉਹ ਚੀਜ਼ ਦੇਖੀ ਹੈ, ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ, ਪ੍ਰਸ਼ਾਸਨ ਨੇ ਵੀ ਉਸ ਚੀਜ਼ ਨੂੰ ਦੇਖਿਆ ਔਰ ਫੋਰੈਂਸਿਕ ਦੀਆਂ ਟੀਮਾਂ ਤੱਕ ਗੱਲ ਲੈ ਕੇ ਗਏ ਨੇ ਤੇ ਉਹ ਜਾਂਚ ਦਾ ਵਿਸ਼ਾ ਦੇਖ ਰਿਹਾ ਵੀ ਕੀ ਚੀਜ਼ ਹੋਈ ਉਹ।
ਕੀ ਕੋਈ ਨੁਕਸਾਨ ਤਾਂ ਨਹੀਂ ਹੋਇਆ ਡਿੱਗਣ ਨਾਲ ਕੋਈ ਇੱਕ ਘਰ ਵਾਲਿਆਂ ਜਾਂ?
ਨਹੀਂ, ਇਹਦੇ ਡਿੱਗਣ ਨਾਲ ਕੋਈ ਨੁਕਸਾਨ ਨਹੀਂ ਹੋਇਆ। ਸਿਰਫ ਇਹ ਹੈ ਕਿ ਜਦੋਂ ਆਸਮਾਨ ਦੇ ਵਿੱਚੋਂ ਥੱਲੇ ਡਿੱਗਿਆ ਤੇ ਇੱਕ ਧਮਾਕਾ ਜ਼ਰੂਰ ਹੋਇਆ ਹੈ, ਜਿਸ ਧਮਾਕੇ ਦੇ ਨਾਲ ਲਾਗੇ ਛਾਗੇ ਜਿੰਨੇ ਪਰਿਵਾਰ ਹੈਗੇ ਉਹਨਾਂ ਦੀ ਨੀਂਦ ਖੁੱਲੀ ਹੈ, ਸਾਰੇ ਇਕੱਠੇ ਹੋਏ ਆ ਤੇ ਬਾਕੀ ਪ੍ਰਸ਼ਾਸਨ ਵੀ ਉਹਨਾਂ ਨੇ ਬਾਅਦ ਵਿੱਚ ਬੁਲਾਇਆ।
ਹੁਣ ਕੀ ਅਪੀਲ ਕਰਨਾ ਕਿ ਇਲਾਕਾ ਨਿਵਾਸੀ, ਪਿੰਡ ਵਾਸੀਆਂ ਨੂੰ, ਕਿਉਂਕਿ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਅਸੀਂ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਅਸੀਂ ਇਸ ਵੇਲੇ ਡਟ ਕੇ ਆਪਣੇ ਦੇਸ਼ ਦੀ ਫੌਜ ਦੇ ਨਾਲ, ਦੇਸ਼ ਦੀ ਸਰਕਾਰ ਦੇ ਨਾਲ ਖੜੇ ਹਾਂ। ਜੋ pakistan ਨੇ ਪਹਿਲਗਾਮ ਦੇ ਅੰਦਰ ਕੀਤਾ ਹੈ, ਉਹਦਾ ਜਵਾਬ ਸਰਕਾਰ ਜਿਸ ਵੀ ਤਰੀਕੇ ਨਾਲ ਦੇਣਾ ਚਾਹੁੰਦੀ ਹੈ। ਸਾਡਾ ਪਿੰਡ ਘਗਵਾਲ, ਸਾਡਾ ਇਲਾਕਾ ਆਪਣੇ ਦੇਸ਼। ਪਿੰਡ ਘਗਵਾਲ ਵਿਖੇ ਰਾਤ 1:30 ਵਜੇ ਦੇ ਕਰੀਬ ਕੋਈ ਚੀਜ਼ ਬੜੀ ਤੇਜ਼ੀ ਨਾਲ ਅਸਮਾਨ ਤੋਂ ਥੱਲੇ ਡਿੱਗੀ, ਜਿਸ ਦਾ ਪਤਾ ਲੱਗਣ ਤੇ ਪਿੰਡ ਵਾਸੀ ਅਤੇ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚੇ। ਇਸ ਚੀਜ਼ ਨੂੰ ਦੇਖ ਕੇ ਇੰਝ ਲੱਗਦਾ ਹੈ ਜਿਵੇਂ ਜਹਾਜ਼ ਦਾ ਕੋਈ ਹਿੱਸਾ ਹੈ, ਧਰਤੀ ਤੇ ਡਿੱਗਿਆ ਹੁੰਦਾ ਹੈ। ਪੁਲਿਸ ਨੇ ਇਸ ਚੀਜ਼ ਨੂੰ ਫੋਰੈਂਸਿਕ ਜਾਂਚ ਲਈ ਭੇਜ ਦਿੱਤਾ ਹੈ।
ਜੀ, ਪਿੰਡ ਘਗਵਾਲ ਦੇ ਵਿੱਚ ਕਾਫੀ ਲੋਕ ਇਕੱਠੇ ਹੋਏ, ਕੀ ਹੈ ਮਾਮਲਾ?
ਅੱਜ ਰਾਤ ਕਰੀਬ 1:30 ਵਜੇ ਦੇ ਅਸਮਾਨ ਦੇ ਵਿੱਚੋਂ ਕੁਝ ਡਿੱਗਣ ਦਾ ਪਤਾ ਲੱਗਾ ਤੇ ਸਾਨੂੰ ਵੀ ਫੋਨ ਆਏ ਤੇ ਬਾਕੀ ਪ੍ਰਸ਼ਾਸਨ ਨੂੰ ਵੀ ਫੋਨ ਆਏ। ਇੱਕ ਸਾਡੇ ਪਿੰਡ ਅਸ਼ੋਕ ਕੁਮਾਰ ਚਾਚਾ ਜੀ ਦਾ ਘਰ ਹੈ, ਉਹਨਾਂ ਦੇ ਘਰ ਦੇ ਵਿੱਚ ਅਸਮਾਨ ਤੋਂ ਕੋਈ ਚੀਜ਼ ਡਿੱਗੀ ਹੈ ਤੇ ਜਿਵੇਂ ਇਸ ਵੇਲੇ ਭਾਰਤ ਤੇ pakistan ਦੇ ਹਾਲਾਤ ਬਣੇ ਹੋਏ ਆ, ਉਹਨੂੰ ਦੇਖਦੇ ਹੋਏ ਸਾਰਾ ਪਿੰਡ ਇੱਥੇ ਇਕੱਠਾ ਹੋਇਆ ਤੇ ਜਦੋਂ ਉਹ ਚੀਜ਼ ਦੇਖੀ ਹੈ, ਪੁਲਿਸ ਪ੍ਰਸ਼ਾਸਨ ਵੀ ਇੱਥੇ ਆਇਆ, ਪ੍ਰਸ਼ਾਸਨ ਨੇ ਵੀ ਉਸ ਚੀਜ਼ ਨੂੰ ਦੇਖਿਆ ਔਰ ਫੋਰੈਂਸਿਕ ਦੀਆਂ ਟੀਮਾਂ ਤੱਕ ਗੱਲ ਲੈ ਕੇ ਗਏ ਨੇ ਤੇ ਉਹ ਜਾਂਚ ਦਾ ਵਿਸ਼ਾ ਦੇਖ ਰਿਹਾ ਵੀ ਕੀ ਚੀਜ਼ ਹੋਈ ਉਹ।
ਕੀ ਕੋਈ ਨੁਕਸਾਨ ਤਾਂ ਨਹੀਂ ਹੋਇਆ ਡਿੱਗਣ ਨਾਲ ਕੋਈ ਇੱਕ ਘਰ ਵਾਲਿਆਂ ਜਾਂ?
ਨਹੀਂ, ਇਹਦੇ ਡਿੱਗਣ ਨਾਲ ਕੋਈ ਨੁਕਸਾਨ ਨਹੀਂ ਹੋਇਆ। ਸਿਰਫ ਇਹ ਹੈ ਕਿ ਜਦੋਂ ਆਸਮਾਨ ਦੇ ਵਿੱਚੋਂ ਥੱਲੇ ਡਿੱਗਿਆ ਤੇ ਇੱਕ ਧਮਾਕਾ ਜ਼ਰੂਰ ਹੋਇਆ ਹੈ, ਜਿਸ ਧਮਾਕੇ ਦੇ ਨਾਲ ਲਾਗੇ ਛਾਗੇ ਜਿੰਨੇ ਪਰਿਵਾਰ ਹੈਗੇ ਉਹਨਾਂ ਦੀ ਨੀਂਦ ਖੁੱਲੀ ਹੈ, ਸਾਰੇ ਇਕੱਠੇ ਹੋਏ ਆ ਤੇ ਬਾਕੀ ਪ੍ਰਸ਼ਾਸਨ ਵੀ ਉਹਨਾਂ ਨੇ ਬਾਅਦ ਵਿੱਚ ਬੁਲਾਇਆ।
ਹੁਣ ਕੀ ਅਪੀਲ ਕਰਨਾ ਕਿ ਇਲਾਕਾ ਨਿਵਾਸੀ, ਪਿੰਡ ਵਾਸੀਆਂ ਨੂੰ, ਕਿਉਂਕਿ ਡਰ ਦਾ ਮਾਹੌਲ ਬਣਿਆ ਹੋਇਆ ਹੈ।
ਅਸੀਂ ਇਲਾਕਾ ਨਿਵਾਸੀਆਂ ਨੂੰ ਇਹ ਅਪੀਲ ਕਰਦੇ ਹਾਂ ਵੀ ਅਸੀਂ ਇਸ ਵੇਲੇ ਡਟ ਕੇ ਆਪਣੇ ਦੇਸ਼ ਦੀ ਫੌਜ ਦੇ ਨਾਲ, ਦੇਸ਼ ਦੀ ਸਰਕਾਰ ਦੇ ਨਾਲ ਖੜੇ ਹਾਂ। ਜੋ pakistan ਨੇ ਪਹਿਲਗਾਮ ਦੇ ਅੰਦਰ ਕੀਤਾ ਹੈ, ਉਹਦਾ ਜਵਾਬ ਸਰਕਾਰ ਜਿਸ ਵੀ ਤਰੀਕੇ ਨਾਲ ਦੇਣਾ ਚਾਹੁੰਦੀ ਹੈ। ਸਾਡਾ ਪਿੰਡ ਘਗਵਾਲ, ਸਾਡਾ ਇਲਾਕਾ।